ਤੇ ਉਸ ਸਮੇਂ ਕਿਸਾਨੀ ਅੰਦੋਲਨ ਵੀ ਚੱਲ ਰਿਹਾ ਸੀ। 3 ਦੂਨੀ 6, ਚੜ੍ਹ ਗਏ ਟਰੈਕਟਰ ਤੇ, 5 ਦੂਨੀ 10, ਦਿੱਲੀ ਆ ਗਏ ਬੱਸ। ਪਾਣੀ ਨਾਲੋਂ ਨੀਵਾਂ ਨਾ ਕੋਈ, ਪਾਣੀ ਬੜਾ ਮਹਾਨ, ਤਾਈਓ ਤੇਰੀ ਬਾਣੀ ਦੇ ਵਿੱਚ ਪਾਣੀ ਪਿਤਾ ਸਮਾਨ। ਜਮ ਜਮ ਲਾਈਏ ਗੁਰੂ ਕਾ ਲੰਗਰ, ਇਹਦੇ ਵਿੱਚ ਕਿਹੜਾ ਹਰਜ ਹੈ, ਪਰ ਸਾਧ ਸੰਗਤ ਜੀ, ਬਾਅਦ ਵਿੱਚ ਸਫਾਈ ਕਰਨਾ ਵੀ ਆਪਣਾ ਹੀ ਫਰਜ਼ ਹੈ। ਸੂਬੇ ਦੀ ਕਚਹਿਰੀ ਵਿੱਚ ਦੋ ਨਿੱਕੀਆਂ ਜਿੰਦਾਂ ਆਈਆਂ ਨੇ, ਸੂਬੇ ਦੀ ਕਚਹਿਰੀ ਵਿੱਚ ਦੋ ਨਿੱਕੀਆਂ ਜਿੰਦਾਂ ਆਈਆਂ ਨੇ। वक्त आने पर बता देंगी तुझे ऐ आसमां, हम अभी से क्या बताएं क्या हमारे दिल में है।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹੈ ਰੁਪਿੰਦਰ ਸਿੰਘ, ਤੁਸੀਂ ਦੇਖ ਰਹੇ ਹੋ leading punjab ਚੈਨਲ। ਅੱਜ ਆਪਾਂ ਤੁਹਾਨੂੰ ਇੱਕ ਛੋਟੀ ਜਿਹੀ ਕਿਊਟ ਜਿਹੀ ਬੱਚੀ ਨਾਲ ਮਿਲਾਉਣ ਜਾ ਰਹੇ ਹਾਂ, ਜੋ ਕਿ ਪੰਜਾਬੀ ਭਾਸ਼ਾ ਨੂੰ ਬਹੁਤ ਪਿਆਰ ਕਰਦੀ ਹੈ। ਜਦੋਂ ਕਵਿਤਾ ਬੋਲਦੀ ਹੈ, ਆਪ ਮੁਹਾਰੇ ਲੋਕਾਂ ਦੇ ਮਨ ਮੋਹ ਲੈਂਦੀ ਹੈ। ਚਲੋ ਕਰਦੇ ਹਾਂ ਇੱਕ ਮੁਲਾਕਾਤ।
ਸਤਿ ਸ਼੍ਰੀ ਅਕਾਲ ਸਰ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬੇਟਾ, ਅਸੀਂ ਸਭ ਤੋਂ ਪਹਿਲਾਂ ਤੁਹਾਡਾ ਸ਼ੁਭ ਨਾਮ, ਤੁਹਾਡੇ ਸ਼ਹਿਰ ਦਾ ਨਾਮ ਅਤੇ ਤੁਹਾਡੇ ਸਕੂਲ ਬਾਰੇ ਜਾਣਨਾ ਚਾਹਾਂਗੇ।
ਜੀ, ਮੇਰਾ ਨਾਮ ਨਵਕਿਰਨ ਕੌਰ ਹੈ। ਮੇਰੇ ਪਿਤਾ ਜੀ ਦਾ ਨਾਮ ਦਲਵਿੰਦਰ ਸਿੰਘ ਹੈ। ਮੈਂ ਅਮਰਗੜ੍ਹ ਸ਼ਹਿਰ ਵਿੱਚ ਰਹਿੰਦੀ ਹਾਂ, ਜੋ ਕਿ ਮਲੇਰਕੋਟਲੇ ਜ਼ਿਲ੍ਹੇ ਵਿੱਚ ਪੈਂਦਾ ਹੈ। ਮੇਰੇ ਸਕੂਲ ਦਾ ਨਾਮ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਬਰੜਵਾਲ ਹੈ ਤੇ ਮੈਂ ਚੌਥੀ ਕਲਾਸ ਦੀ ਵਿਦਿਆਰਥਣ ਹਾਂ।
ਠੀਕ ਹੈ ਬੇਟਾ। ਬੇਟਾ, ਅਸੀਂ ਤੁਹਾਡੇ ਸ਼ੌਂਕ ਬਾਰੇ ਜਾਣਨਾ ਚਾਹੁੰਦੇ ਹਾਂ ਵੀ ਤੁਹਾਨੂੰ ਪੜ੍ਹਾਈ ਦੇ ਨਾਲ ਨਾਲ ਹੋਰ ਕਿਹੜੇ ਕਿਹੜੇ ਸ਼ੌਂਕ ਨੇ?
ਜੀ, ਮੈਨੂੰ ਪੜ੍ਹਾਈ ਦੇ ਨਾਲ ਨਾਲ ਸਟੇਜ 'ਤੇ ਕਵਿਤਾ ਜਾਂ ਭਾਸ਼ਣ ਬੋਲਣ ਦਾ ਵੀ ਬਹੁਤ ਸ਼ੌਂਕ ਹੈ।
ਬੇਟਾ, ਤੁਸੀਂ ਆਪਣੀ ਕਵਿਤਾ ਕਦੋਂ ਤੋਂ ਬੋਲਣੀ ਸ਼ੁਰੂ ਕੀਤੀ?
ਸਰ, ਜਦੋਂ ਮੈਂ 4 ਸਾਲਾਂ ਦੀ ਸੀ, ਉਦੋਂ ਮੇਰੇ ਪਾਪਾ ਮੇਰੀ ਤਿਆਰੀ ਕਰਵਾ ਦਿੰਦੇ ਸੀ ਤੇ ਮੈਂ ਬੋਲ ਲੈਂਦੀ ਸੀ। ਤੇ ਉਸ ਸਮੇਂ ਕਿਸਾਨੀ ਅੰਦੋਲਨ ਵੀ ਚੱਲ ਰਿਹਾ ਸੀ। ਮੈਂ ਉਸ ਸਮੇਂ ਬਹੁਤ ਸਾਰੀਆਂ ਕਵਿਤਾਵਾਂ ਬੋਲੀਆਂ।
ਬਹੁਤ ਵਧੀਆ ਬੇਟਾ। ਬੇਟਾ, ਕਿਸਾਨੀ ਅੰਦੋਲਨ ਜਿਹੜਾ ਉਸ ਵੇਲੇ ਚੱਲਦਾ ਸੀ, ਕੀ ਤੁਸੀਂ ਕੋਈ ਕਵਿਤਾ ਉਸ ਕਿਸਾਨੀ ਅੰਦੋਲਨ ਬਾਰੇ ਸਾਨੂੰ ਅੱਜ ਸੁਣਾ ਸਕਦੇ ਹੋ?
ਜੀ ਹਾਂ, ਮੈਂ ਤੁਹਾਨੂੰ ਇੱਕ ਪਹਾੜਾ ਸੁਣਾਉਂਦੀ ਹਾਂ ਜਿਸ ਵਿੱਚ ਕਿਸਾਨੀ ਅੰਦੋਲਨ ਦਾ ਰੰਗ ਹੈ।
ਠੀਕ ਹੈ ਜੀ, ਸੁਣਾਓ।
ਇੱਕ ਦੂਨੀ ਦੂਨੀ, ਅਸੀਂ ਪੱਗ ਦੀ ਕੀਤੀ ਪੂਣੀ, ਦੋ ਦੂਨੀ ਚਾਰ, ਲੈ ਹੋ ਗਏ ਤਿਆਰ, ਤਿੰਨ ਦੂਨੀ ਛੇ, ਚੜ੍ਹ ਗਏ ਟਰੈਕਟਰ ਤੇ, ਚਾਰ ਦੂਨੀ ਅੱਠ, ਝੋਲੇ ਨੂੰ ਬੰਨੀ ਗੱਠ, ਪੰਜ ਦੂਨੀ 10, ਦਿੱਲੀ ਆ ਗਏ ਬੱਸ।
6 ਦੂਣੀ 12, ਖੜਕਣ ਲੱਗੀਆਂ ਤਾਰਾਂ। 7 ਦੂਣੀ 14, ਕਾਲੇ ਕਾਨੂੰਨ ਪੈਰਾਂ ਵਿੱਚ ਰੋਧਾਂ। 8 ਦੂਣੀ 16, ਸਰਕਾਰ ਦੇ ਸਾਰੇ ਭੇਤ ਖੋਲਾਂ। 9 ਦੂਣੀ 18, ਜੁੱਤੀ ਭਿਉਂ ਕੇ ਮਾਰਾਂ। 10 ਦੂਣੀ 20, ਅਸੀਂ ਜਿੱਤਾਂਗੇ ਜੀ, ਅਸੀਂ ਜਿੱਤਾਂਗੇ ਜੀ।
ਵਾਹ ਜੀ ਵਾਹ ਬੇਟਾ ਜੀ, ਬਹੁਤ ਸੋਹਣਾ ਇੱਕ ਪਹਾੜੇ ਦੇ ਰੂਪ ਵਿੱਚ ਤੁਸੀਂ ਪੂਰੇ ਕਿਸਾਨੀ ਅੰਦੋਲਨ ਨੂੰ ਬਿਆਨ ਕੀਤਾ, ਬਹੁਤ ਵਧੀਆ। ਬੇਟਾ, ਇਹ ਜੋ ਹਵਾ, ਪਾਣੀ, ਧਰਤੀ ਹੈ, ਇਹਨੂੰ ਅੱਜ ਕੱਲ੍ਹ ਲੋਕ ਬਹੁਤ ਦੂਸ਼ਿਤ ਕਰ ਰਹੇ ਨੇ। ਇਹ ਕੁਦਰਤੀ ਨਿਆਮਤਾਂ ਨੇ ਸਾਡੀਆਂ, ਜਿਹਨੂੰ ਲੋਕ ਦੁਰਵਰਤੋਂ ਕਰਕੇ ਇਹ ਖਰਾਬ ਕਰ ਰਹੇ ਨੇ। ਇਹਨਾਂ ਬਾਰੇ ਤੁਸੀਂ ਕੁਝ ਬੋਲ ਲੋਕਾਂ ਨੂੰ ਸੁਣਾਉਣਾ ਚਾਹੁੰਦੇ ਹੋਵੋ, ਕੁਝ ਬੋਲ ਸਕਦੇ ਹੋ ਇਹਨਾਂ ਬਾਰੇ, ਹਵਾ, ਧਰਤੀ, ਪਾਣੀ, ਕਿਸੇ ਇੱਕ ਬਾਰੇ?
ਜੀ ਹਾਂ, ਅੱਜ ਕੱਲ੍ਹ ਲੋਕੀ ਪਾਣੀ ਬਹੁਤ ਬਰਬਾਦ ਕਰਦੇ ਨੇ। ਪਾਣੀ ਸਾਡੇ ਜੀਵਨ ਦਾ ਆਧਾਰ ਹੈ। ਮੈਂ ਇਸ ਬਾਰੇ ਕੁਝ ਲਾਈਨਾਂ ਸੁਣਾਉਂਦੀ ਹਾਂ।
ਹਾਂਜੀ ਬੇਟਾ ਜੀ, ਸੁਣਾਓ।
ਪਾਣੀ ਨਾਲੋਂ ਨੀਵਾਂ ਨਾ ਕੋਈ, ਪਾਣੀ ਬੜਾ ਮਹਾਨ, ਤਾਈਓ ਤੇਰੀ ਬਾਣੀ ਦੇ ਵਿੱਚ ਪਾਣੀ ਪਿਤਾ ਸਮਾਨ। ਕਿਹੜਾ ਪਾਣੀ, ਕਿਹੜਾ ਪਿਤਾ? ਅਸੀਂ ਤਾਂ ਵੱਡੇ ਵੱਡੇ ਕਾਰਖਾਨੇ ਬਣਾਵਾਂਗੇ, ਕੈਮੀਕਲਾਂ ਵਾਲਾ ਗੰਦਾ ਪਾਣੀ ਦਰਿਆਵਾਂ ਵਿੱਚ ਮਿਲਾਵਾਂਗੇ। ਆ ਤੇਰਾ ਪਾਣੀ, ਆ ਮੇਰਾ ਪਾਣੀ ਕਹਿ ਕੇ ਕਈ ਰਾਜ ਲੜਦੇ ਨੇ। ਪਹਿਲਾਂ ਮਾਂ ਨੂੰ ਵੰਡਿਆ ਸੀ, ਅੱਜ ਪਿਤਾ ਦੀ ਵੰਡ ਕਰਦੇ ਨੇ। ਅੱਜ ਕੱਲ੍ਹ ਦੀ ਵਿੱਦਿਆ ਕੈਸੀ ਹੋਈ, ਮਨੁੱਖਤਾ ਦੀ ਅਕਲ ਹੈ ਖੋਈ। ਕੂੜਾ ਪਲਾਸਟਿਕ ਲਿਫਾਫੇ ਸਭ ਦਿੰਦੇ ਦਰਿਆਵਾਂ ਵਿੱਚ ਰੋੜ੍ਹ। ਬੋੜੀ ਬੋੜੀ ਵੀਰਾ ਨਾਨਕਾ, ਪਾਣ ਪਾਣੀ ਧਰਤ ਨੂੰ, ਅੱਜ ਫੇਰ ਤੇਰੀ ਲੋੜ, ਅੱਜ ਫੇਰ ਤੇਰੀ ਲੋੜ।
ਵਾਹ ਜੀ ਵਾਹ, ਬਹੁਤ ਵਧੀਆ। ਬੇਟਾ, ਤੁਸੀਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੂੰ ਸੰਬੋਧਿਤ ਕਰਕੇ ਬਹੁਤ ਹੀ ਸੋਹਣੀਆਂ ਲਾਈਨਾਂ ਸੁਣਾਈਆਂ ਨੇ ਕਿ ਲੋਕ ਕਿਵੇਂ ਪਾਣੀ ਦੀ ਬਰਬਾਦੀ ਕਰਦੇ ਨੇ। ਅੱਛਾ ਬੇਟਾ, ਅਸੀਂ ਪਿੱਛੇ ਜਿਹੇ ਤੁਹਾਡੀ ਇੱਕ ਵੀਡੀਓ ਦੇਖੀ ਸੀ, ਜਿਸ ਵਿੱਚ ਤੁਸੀਂ ਚਾਹ ਦੇ ਜਾਂ ਖੀਰ ਦੇ ਡਿਸਪੋਜ਼ਲ, ਪੁਰਾਣੇ ਗਲਾਸ ਚੁੱਕ ਚੁੱਕ ਕੇ ਡਸਟਬਿਨ 'ਚ ਪਾ ਰਹੇ ਸੀ ਅਤੇ ਤੁਸੀਂ ਨੇ ਉੱਥੇ ਸਫਾਈ ਕੀਤੀ। ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਛਾ ਸਰ, ਉਹ ਉਸ ਸਮੇਂ ਖੀਰ ਦਾ ਲੰਗਰ ਚੱਲਦਾ ਸੀ। ਲੋਕੀ ਖੀਰ ਖਾ ਕੇ ਡਿਸਪੋਜ਼ਲ ਪਲੇਟਾਂ ਉੱਥੇ ਹੀ ਸੁੱਟ ਦਿੰਦੇ ਸੀ। ਮੈਂ ਆਪਣੀ ਧਰਤੀ ਨੂੰ ਗੰਦਾ ਨਹੀਂ ਦੇਖ ਸਕਦੀ। ਮੈਂ ਉਹ ਡਿਸਪੋਜ਼ਲ ਪਲੇਟਾਂ ਚੁੱਕੀਆਂ ਤੇ ਮੈਂ ਇਸ ਬਾਰੇ ਵੀ ਕੁਝ ਲਾਈਨਾਂ ਸੁਣਾਉਂਦੀ ਹਾਂ।
ਹਾਂਜੀ ਬੇਟਾ ਜੀ, ਸੁਣਾਓ।
ਪਿਛਲੇ ਸਾਲ ਸਾਰੇ ਪਿੰਡ ਨੇ ਰਲ ਕੇ ਗੁਰੂ ਨਾਨਕ ਦਾ ਪ੍ਰਕਾਸ਼ ਪੁਰਬ ਮਨਾਇਆ। ਸਵੇਰ ਤੋਂ ਸ਼ਾਮ ਤੱਕ ਸਭ ਨੇ ਮਿੱਠੀ ਖੀਰ ਦਾ ਲੰਗਰ ਲਾਇਆ। ਆ ਕੀ, ਸਵੇਰੇ ਜਦ ਮੈਂ ਉੱਠੀ, ਮੈਨੂੰ ਚੜ੍ਹ ਗਿਆ ਪੂਰਾ ਹੱਕ, ਉਹੀ ਖੀਰ ਦੇ ਡਿਸਪੋਜ਼ਲ ਡੂਨਿਆਂ ਨੇ ਗੰਦੀ ਕਰਤੀ ਮੇਰੀ ਸਾਰੀ ਧਰਤ। ਜਮ ਜਮ ਲਾਈਏ ਗੁਰੂ ਕਾ ਲੰਗਰ, ਇਹਦੇ ਵਿੱਚ ਕਿਹੜਾ ਹਰਜ ਹੈ? ਪਰ ਸਾਧ ਸੰਗਤ ਜੀ, ਬਾਅਦ ਵਿੱਚ ਸਫਾਈ ਕਰਨਾ ਵੀ ਆਪਣਾ ਹੀ ਫਰਜ਼ ਹੈ।
ਵਾਹ ਜੀ, ਬਹੁਤ ਵਧੀਆ। ਇੱਕ ਧਰਤੀ ਨੂੰ ਸਾਫ਼ ਰੱਖਣ ਲਈ ਤੁਸੀਂ ਬਹੁਤ ਵਧੀਆ ਸੰਦੇਸ਼ ਦਿੱਤਾ ਕਿ ਸਾਡੀ ਧਰਤੀ ਨੂੰ ਗੰਦਾ ਨਹੀਂ ਕਰਨਾ ਚਾਹੀਦਾ, ਇਸ ਨੂੰ ਸਾਫ਼ ਰੱਖਣਾ ਚਾਹੀਦਾ ਹੈ। ਪੁਰਾਣੇ ਲੰਗਰ ਲਗਾਉਣ ਤੋਂ ਬਾਅਦ ਡਿਸਪੋਜ਼ਲ ਪਲੇਟ, ਕੱਪ ਚੱਕ ਕੇ ਉਹਨੂੰ ਡਸਟਬਿਨ 'ਚ ਪਾਉਣਾ ਚਾਹੀਦਾ। ਬਹੁਤ ਵਧੀਆ ਲਾਈਨਾਂ ਤੁਸੀਂ ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ ਨੇ। ਬੇਟਾ, ਸਿੱਖ ਧਰਮ ਦੀ ਜੇ ਆਪਾਂ ਗੱਲ ਕਰੀਏ, ਬਹੁਤ ਮਹਾਨ ਧਰਮ ਹੈ, ਕੁਰਬਾਨੀਆਂ ਦਾ ਇਤਿਹਾਸ ਹੈ ਸਿੱਖ ਧਰਮ ਦਾ। ਬੇਟਾ, ਇਸ ਧਰਮ ਦੇ ਵਿੱਚ ਤੁਹਾਨੂੰ ਸਭ ਤੋਂ ਵਧੀਆ ਕਰੈਕਟਰ ਉਹ ਕਿਹੜਾ ਲੱਗਦਾ? ਕਿਹੜਾ ਕਰੈਕਟਰ ਤੁਹਾਨੂੰ ਸਭ ਤੋਂ ਵਧੀਆ ਪ੍ਰਭਾਵਿਤ ਕਰਦਾ ਹੈ?
ਸਰ, ਮੈਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਮੈਨੂੰ ਬਹੁਤ ਪ੍ਰਭਾਵਿਤ ਕਰਦੇ ਨੇ।
ਠੀਕ ਹੈ ਬੇਟਾ। ਬੇਟਾ, ਕੀ ਤੁਸੀਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਚਾਰ ਲਾਈਨਾਂ ਸਾਨੂੰ ਜਾਂ ਇੱਕ ਕੋਈ ਕਵਿਤਾ ਸਾਨੂੰ ਸੁਣਾ ਸਕਦੇ ਹੋ?
ਜੀ ਹਾਂ, ਮੈਂ ਤੁਹਾਨੂੰ ਇੱਕ ਕਵਿਤਾ ਸੁਣਾਉਣੀ ਆ।
ਹਾਂਜੀ ਬੇਟਾ ਜੀ, ਸੁਣਾਓ।
ਠੰਡੇ ਬੁਰਜ ਵਿੱਚ ਬੈਠੀ ਮਾਂ ਗੁਜਰੀ ਸਮਝਾਵੇ ਨਿੱਕੇ ਪੋਤਿਆਂ ਨੂੰ, ਜਾਓ ਸਿੱਖੀ ਦੀ ਤਾਕਤ ਦਿਖਾਓ ਮੁਗਲ ਖੋਤਿਆਂ ਨੂੰ। ਯਾਦ ਰੱਖਣਾ ਜੇ ਡੋਲ ਗਏ ਤਾਂ ਖੁਸ਼ ਨਾ ਰਹਿ ਪਾਉਂਗੇ, ਉੱਪਰ ਦਾਦਾ ਸ਼ਹੀਦ ਕੋਲ ਕਿਹੜਾ ਮੁਖ ਲੈ ਕੇ ਜਾਓਗੇ। ਚਿੰਤਾ ਨਾ ਕਰ ਦਾਦੀਏ, ਅਸੀਂ ਸਿੱਖੀ ਨੂੰ ਦਾਗ ਨਹੀਂ ਲਾਵਾਂਗੇ, ਦਾਦਾ ਗੁਰੂ ਤੇਗ ਬਹਾਦਰ ਕੋਲ ਸਿਰ ਉੱਚਾ ਕਰਕੇ ਜਾਵਾਂਗੇ। ਮੇਰੇ ਨਾਲ ਛੋਟਾ ਵੀਰ ਫਤਿਹ ਸਿੰਘ ਜੈਕਾਰੇ ਜਦ ਬੋਲੇਗਾ, ਮੁਗਲਾਂ ਦਾ ਸਿੰਘਾਸਨ ਦੇਖੀ ਥਰ ਥਰ ਡੋਲੇਗਾ। ਤੋਰੇ ਦੋਵੇਂ ਲਾਲ ਦਾਦੀ, ਸਿਰਾਂ ਤੇ ਕਲਗੀਆਂ ਸਜਾਈਆਂ ਨੇ, ਸੂਬੇ ਦੀ ਕਚਹਿਰੀ ਵਿੱਚ ਦੋ ਨਿੱਕੀਆਂ ਜਿੰਦਾਂ ਆਈਆਂ ਨੇ, ਸੂਬੇ ਦੀ ਕਚਹਿਰੀ ਵਿੱਚ ਦੋ ਨਿੱਕੀਆਂ ਜਿੰਦਾਂ ਆਈਆਂ ਨੇ। ਸੂਬਾ ਸਰਹੰਦ ਬੋਲਿਆ, ਬੱਚਿਓ ਮੈਂ ਰਾਜੇ ਤੁਹਾਨੂੰ ਬਣਾ ਦਿਉ, ਈਨ ਮੇਰੀ ਕਬੂਲ ਕਰੋ, ਨਹੀਂ ਤੁਹਾਨੂੰ ਖਾਕ 'ਚ ਮਿਲਾ ਦਿਉ। ਪੁੱਤ ਹਾਂ ਗੋਬਿੰਦ ਦੇ, ਅੱਜ ਮਰਾਂਗੇ ਜਾਂ ਮਾਰਾਂਗੇ, ਪਰ ਤੇਰੇ ਜਿਹੇ ਅੱਗੇ ਕਦੇ ਹਿੰਮਤ ਨਾ ਹਾਰਾਂਗੇ। ਨਿੱਕੇ ਜਿਹੇ ਮੁਖ ਵੱਲ ਵਜ਼ੀਰਾ ਤੱਕਦਾ ਹੀ ਰਹਿ ਗਿਆ, ਆ ਛੋਟਾ ਜਿਹਾ ਫਤਿਹ ਸਿੰਘ ਮੈਨੂੰ ਐਡੀ ਗੱਲ ਕਹਿ ਗਿਆ। ਸਿਪਾਹੀਓ, ਲੈ ਜਾਓ ਇਹਨਾਂ ਨੂੰ ਤੇ ਮੌਤ ਗਲ ਲਾ ਦਿਓ, ਨਿੱਕੀ ਮੋਟੀ ਕੋਈ ਸਜ਼ਾ ਨਹੀਂ, ਇਹਨਾਂ ਨੂੰ ਨੀਹਾਂ 'ਚ ਚਿਣਾ ਦਿਓ, ਨੀਹਾਂ 'ਚ ਚਿਣਾ ਦਿਓ। ਦੋਵੇਂ ਵੀਰ ਹੱਸ ਹੱਸ ਨੀਹਾਂ ਵਿੱਚ ਖੜ ਗਏ, ਕੰਬ ਗਈ ਲੁਕਾਈ ਸਾਰੀ, ਸੀਨੇ ਸਭ ਦੇ ਜੜ ਗਏ। ਇੰਨਾ ਵੱਡਾ ਪਾਪ ਸਰਹੰਦ ਵਿਖੇ ਹੋਇਆ ਏ, ਧਰਤੀ ਦੀ ਹਿੱਕ ਪਾਟੀ, ਅੰਬਰ ਫੁੱਟ ਫੁੱਟ ਰੋਇਆ ਏ। ਨਿੱਕੇ ਨਿੱਕੇ ਬੱਚਿਆਂ ਤੇ ਜ਼ੁਲਮ, ਸੂਬਿਆ ਦੱਸ ਕਿਹੜੇ ਕੁਰਾਨ ਵਿੱਚ ਲਿਖਿਆ, ਬੱਚਿਆਂ ਨੂੰ ਮਾਰਨ ਲੱਗੇ ਪਾਪੀਆ, ਤੈਨੂੰ ਖੁਦਾ ਵੀ ਨਾ ਦਿਖਿਆ। ਫਿੱਟ ਲਾਹਨਤਾਂ ਨੇ ਤੈਨੂੰ, ਉਸ ਕੰਧ ਦੀਆਂ ਇੱਟਾਂ ਅੱਜ ਕਹਿੰਦੀਆਂ, ਨੀਹਾਂ ਵਿੱਚ ਚਿਣੀਆਂ ਜੋ ਜੋਤਾਂ, ਦੇਖ ਸਦਾ ਬਲਦੀਆਂ ਹੀ ਰਹਿੰਦੀਆਂ। ਨੀਹਾਂ ਵਿੱਚ ਚਿਣੀਆਂ ਜੋ ਜੋਤਾਂ, ਦੇਖ ਸਦਾ ਬਲਦੀਆਂ ਹੀ ਰਹਿੰਦੀਆਂ। ਨੀਹਾਂ ਵਿੱਚ ਚਿਣੀਆਂ ਜੋ ਜੋਤਾਂ, ਦੇਖ ਸਦਾ ਬਲਦੀਆਂ ਹੀ ਰਹਿੰਦੀਆਂ।
ਵਾਹ ਜੀ ਵਾਹ ਬੇਟਾ ਜੀ, ਬਹੁਤ ਭਾਵੁਕ ਬੋਲ ਤੁਸੀਂ ਨੇ ਬੋਲੇ ਨੇ। ਇੱਕ ਕਵਿਤਾ ਦੇ ਵਿੱਚ ਪੂਰੀ ਸ਼ਹੀਦੀ ਦਾ ਜ਼ਿਕਰ ਕੀਤਾ ਹੈ, ਸੂਬੇ ਦੀ ਕਚਹਿਰੀ ਦਾ ਜ਼ਿਕਰ ਕੀਤਾ ਹੈ ਕਿ ਕਿਵੇਂ ਸਾਹਿਬਜ਼ਾਦਿਆਂ ਨੇ ਆਪਣੇ ਧਰਮ ਨੂੰ ਸਭ ਤੋਂ ਉੱਚਾ ਰੱਖਿਆ। ਬਹੁਤ ਖੂਬ, ਬਹੁਤ ਕਮਾਲ ਦੀ ਵਰਡਿੰਗ ਤੁਸੀਂ ਨੇ ਬੋਲੀ ਹੈ, ਜਿਹਦੇ ਵਿੱਚ ਮੈਨੂੰ ਵੀ ਭਾਵੁਕ ਕਰਤਾ ਤੁਸੀਂ ਨੇ। ਸੋ ਬੇਟਾ ਜੀ, ਮੈਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਤੁਹਾਡੇ ਤੋਂ ਕੁਝ ਸੁਣਨ ਦੀ ਇੱਛਾ ਰੱਖਦਾ ਕਿ ਸਾਡੇ ਮਹਾਨ ਗੁਰੂ ਨੇ, ਜਿਨ੍ਹਾਂ ਨੇ ਸਾਡੇ ਲਈ, ਸਾਡੇ ਧਰਮ ਲਈ ਆਪਣੇ ਚਾਰ ਪੁੱਤਰ ਸ਼ਹੀਦ ਕਰ ਦਿੱਤੇ। ਉਹਨਾਂ ਨੇ ਬਿਲਕੁਲ ਨਹੀਂ ਸੋਚਿਆ ਆਪਣੇ ਲਈ, ਆਪਣੀ ਕੌਮ ਨੂੰ ਬਚਾਉਣ ਲਈ, ਆਪਣਾ ਧਰਮ ਉੱਚਾ ਰਹੇ, ਆਪਣੇ ਚਾਰ ਦੇ ਚਾਰ ਲਾਲ ਸ਼ਹੀਦ ਕਰਵਾ ਦਿੱਤੇ। ਕੀ ਬੇਟਾ ਤੁਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਕੁਝ ਬੋਲ ਸਕਦੇ ਹੋ? ਮੈਂ ਇੱਛਾ ਹੈ ਮੇਰੀ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਬਾਰੇ ਵੀ ਕੁਝ ਸੁਣਾਂ।
ਜੀ, ਉਹ ਤਾਂ ਬਹੁਤ ਵੱਡੇ ਪਰਸਨੈਲਿਟੀ ਨੇ, ਮੈਂ ਉਹਨਾਂ ਬਾਰੇ ਕੀ ਬੋਲ ਸਕਦੀ ਹਾਂ, ਪਰ ਫਿਰ ਵੀ ਮੈਂ ਕੋਸ਼ਿਸ਼ ਕਰਦੀ ਹਾਂ।
ਹਾਂਜੀ ਬੇਟਾ ਜੀ।
ਐ ਬਾਦਸ਼ਾਹ ਕਰਾਂ ਕੀ ਸਿਫਤ ਤੇਰੀ, ਮੇਰੇ ਕੋਲ ਕੋਈ ਬਾਕੀ ਅਲਫਾਜ਼ ਹੈ ਨੀ। ਚਾਰੇ ਪੁੱਤ ਧਰਮ ਤੋਂ ਵਾਰਦੇ ਨੇ, ਦੁਨੀਆ ਵਿੱਚ ਐਸਾ ਕੋਈ ਰਿਵਾਜ ਹੈ ਨੀ। ਸ਼ਹੀਦ ਪੁੱਤਰਾਂ ਦੀਆਂ ਲਾਸ਼ਾਂ ਦੀ ਕੋਲੋਂ ਗੁਜ਼ਰਨਾ, ਨਾ ਪੈਰੀਂ ਜੋੜਾ ਸਿਰ ਤੇ ਕਲਗੀ ਤਾਜ ਹੈ ਨੀ। ਮਾਛੀਵਾੜੇ ਦਾ ਜੰਗਲ ਵੀ ਪੈ ਗਿਆ ਸੋਚੀਂ, ਕੋਲ ਨੀਲਾ ਘੋੜਾ ਤੇ ਬਾਜ ਹੈ ਨੀ। ਵਾਰ ਸਾਰੇ ਪਰਿਵਾਰ ਨੂੰ ਸੁੱਤਾ ਪਿਆ ਮੁਸਕਾਵੇ, ਤੇਰੀ ਇਸ ਖੁਸ਼ੀ ਦਾ ਕਿਸੇ ਕੋਲ ਕੋਈ ਰਾਜ ਹੈ ਨੀ। ਤੇਰੀ ਇਸ ਖੁਸ਼ੀ ਦਾ ਕਿਸੇ ਕੋਲ ਕੋਈ ਰਾਜ ਹੈ ਨੀ।
ਵਾਹ ਜੀ ਵਾਹ, ਬਹੁਤ ਪਿਆਰੀਆਂ ਲਾਈਨਾਂ। ਵਾਰ ਸਾਰੇ ਪਰਿਵਾਰ ਨੂੰ ਸੁੱਤਾ ਪਿਆ ਮੁਸਕਾਵੇ, ਤੇਰੀ ਇਸ ਖੁਸ਼ੀ ਦਾ ਕਿਸੇ ਕੋਲ ਕੋਈ ਰਾਜ ਹੈ ਨਹੀਂ। ਬਹੁਤ ਸੋਹਣੀਆਂ ਲਾਈਨਾਂ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਬਾਰੇ ਬੋਲੀਆਂ ਨੇ। ਬੇਟਾ, ਸਮਾਜ ਵਿੱਚ ਕੁੜੀਆਂ ਨੂੰ ਬਹੁਤ ਮਾੜਾ ਸਮਝਿਆ ਜਾਂਦਾ ਹੈ। ਤੁਸੀਂ ਵੀ ਇੱਕ ਕੁੜੀ ਹੋ, ਬਾ ਕਮਾਲ ਕਵਿਤਾਵਾਂ ਬੋਲਦੇ ਹੋ। ਤੁਹਾਡੇ ਚਿਹਰੇ ਦੀ ਨੁਹਾਰ ਦੱਸਦੀ ਹੈ ਕਿ ਤੁਸੀਂ ਬਹੁਤ ਵਧੀਆ ਐਕਸਪ੍ਰੈਸ਼ਨ ਨਾਲ ਕਵਿਤਾਵਾਂ ਬੋਲਦੇ ਹੋ। ਕਵਿਤਾਵਾਂ ਦੇ ਜ਼ਰੀਏ ਸਮਾਜ ਨੂੰ ਸੇਧ ਦਿੰਦੇ ਹੋ ਲੋਕਾਂ ਨੂੰ। ਬੇਟਾ, ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਕਿ ਉਹ ਕੁੜੀਆਂ ਨੂੰ ਮਾੜਾ ਸਮਝਣੋਂ ਹਟ ਜਾਣ? ਕਿਉਂਕਿ ਅੱਜ ਕੱਲ੍ਹ ਸਮਾਜ ਦੇ ਵਿੱਚ ਮੁੰਡਿਆਂ ਨੂੰ ਜ਼ਿਆਦਾ ਚੰਗਾ ਸਮਝਿਆ ਜਾਂਦਾ, ਕੁੜੀਆਂ ਨੂੰ ਮਾੜਾ ਸਮਝਿਆ ਜਾਂਦਾ, ਕੁੜੀਆਂ ਨੂੰ ਬਰਾਬਰ ਨਹੀਂ ਸਮਝਿਆ ਜਾਂਦਾ। ਕੀ ਸੰਦੇਸ਼ ਦੇਣਾ ਚਾਹੋਗੇ ਕਿ ਤਾਂ ਜੋ ਲੋਕ ਕੁੜੀਆਂ ਨੂੰ ਮਾੜਾ ਕਹਿਣੋਂ ਹਟ ਜਾਣ?
ਜੀ, ਮੈਂ ਤਾਂ ਉਹੀ ਕਹਾਂਗੀ ਜੋ ਗੁਰੂ ਨਾਨਕ ਦੇਵ ਜੀ ਕਹਿੰਦੇ ਸੀ ਕਿ ਭੰਡ ਜੰਮੀਐ, ਭੰਡ ਨਿੰਮੀਐ, ਭੰਡ ਮੰਗਣ ਵੀ ਆਹੋ, ਭੰਡੋ ਹੋਵੈ ਦੋਸਤੀ, ਭੰਡੋ ਚੱਲੇ ਰਾਹੋ, ਭੰਡ ਮੂਆ, ਭੰਡ ਭਾਲੀਐ, ਭੰਡ ਹੋਵੈ ਵੰਦਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ।
ਵਾਹ ਜੀ ਵਾਹ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਬਹੁਤ ਖੂਬਸੂਰਤ ਲਾਈਨ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਸਮਝਾਇਆ ਕਿ ਸਾਨੂੰ ਕੁੜੀਆਂ ਨੂੰ ਨਿੰਦਣਾ ਨਹੀਂ ਚਾਹੀਦਾ। ਜਿਹੜੀ ਇੱਕ ਔਰਤ ਰਾਜੇ ਮਹਾਰਾਜਾ ਨੂੰ ਜਨਮ ਦੇ ਸਕਦੀ ਹੈ, ਉਹਨੂੰ ਸਮਾਜ ਦੇ ਵਿੱਚ ਉੱਚਾ ਦਰਜਾ ਹੀ ਮਿਲਣਾ ਚਾਹੀਦਾ। ਬਹੁਤ ਵਧੀਆ ਗੁਰੂ ਨਾਨਕ ਦੇਵ ਜੀ ਦੀਆਂ ਲਿਖੀਆਂ ਲਾਈਨਾਂ ਤੁਸੀਂ ਨੇ ਗਾਈਆਂ ਨੇ, ਬਹੁਤ ਵਧੀਆ। ਬੇਟਾ, ਅਖੀਰ ਵਿੱਚ ਮੈਂ ਤੁਹਾਡੇ ਤੋਂ ਇਹੀ ਪੁੱਛਣਾ ਚਾਹੁੰਦਾ ਕਿ ਤੁਹਾਡਾ ਨਿਸ਼ਾਨਾ ਕੀ ਹੈ? ਤੁਸੀਂ ਆਪਣੇ ਸਮਾਜ ਲਈ ਤੇ ਦੇਸ਼ ਲਈ ਕੀ ਕਰਨਾ ਚਾਹੁੰਦੇ ਹੋ?
ਜੀ, ਮੈਂ ਤਾਂ ਉਹੀ ਕਹਾਂਗੀ ਜੋ ਭਗਤ ਸਿੰਘ ਕਹਿੰਦਾ ਸੀ, वक्त आने पर बता देंगे तुझे ऐ आसमां, हम अभी से क्या बताएं क्या हमारे दिल में है, सरफरोशी की तमन्ना अब हमारे दिल में है, देखना है जोर कितना बाजुए कातिल में है।
ਵਾਹ ਜੀ ਵਾਹ ਬੇਟਾ ਜੀ, ਬਹੁਤ ਵਧੀਆ। ਇੰਨੇ ਐਕਸਪ੍ਰੈਸ਼ਨ ਦੇ ਨਾਲ ਤੁਸੀਂ ਨੇ ਜਵਾਬ ਦਿੱਤੇ ਨੇ, ਬਹੁਤ ਵਧੀਆ ਕਵਿਤਾਵਾਂ ਸੁਣਾਈਆਂ ਨੇ ਸਾਨੂੰ। ਬਹੁਤ ਬਹੁਤ ਧੰਨਵਾਦ।
ਸਰ, ਤੁਹਾਡਾ ਵੀ ਧੰਨਵਾਦ ਤੇ ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ।